ਅੱਜ ਅਸੀਂ ਇੱਕ ਤੇ ਆ ਗਏ ਆਂ, ਕੱਲ੍ਹ ਨੂੰ ਉਹ ਵੀ ਦਿਨ ਆਉਣੇ ਜਦੋਂ ਆਖਣਾ ਇੱਕ ਵੀ ਦੀ ਲੋੜ ਨਹੀਂ, ਆਪਾਂ ਇਕੱਲੇ ਹੀ ਬੜੇ ਆ। ਜ਼ਿੰਦਗੀ ਹੰਢਾ ਕੇ ਤੁਰ ਜਾਈਏ ਤੇ ਘੱਟ ਗਿਣਤੀ ਵਿੱਚ ਅੱਗੇ ਹੀ ਸਾਨੂੰ ਗਿਣਿਆ ਜਾ ਰਿਹਾ ਹੈ। ਮਾਰ ਅੱਗੇ ਹੀ ਚਾਰ ਚੁਫੇਰਿਓਂ ਪਈ ਆ ਰਹੀ ਆ। ਇਹਦੇ ਉੱਤੇ ਕੰਟਰੋਲ ਕਰੋ ਭੈਣੋ, ਆਪ ਗੁਟਕਾ ਸਾਹਿਬ ਲੈ ਕੇ ਬੈਠਿਆ ਕਰੋ, ਤੁਹਾਡੇ ਬੱਚੇ ਵੀ ਬੈਠਣ। ਘਰ ਵਿੱਚ ਤਸਵੀਰਾਂ ਲਾਉਣੀਆਂ ਸ਼ਹੀਦਾਂ ਦੀਆਂ ਲਾਇਆ ਕਰੋ। ਤੁਹਾਡਾ ਪੁੱਤ ਪੁੱਛੇ ਇਹਦਾ ਬੰਦ ਬੰਦ ਕਿਉਂ ਕੱਟਿਆ ਜਾ ਰਿਹਾ ਜਿਹਦੀ ਤਸਵੀਰ ਲੱਗੀ ਏ? ਮਾਂ ਨੂੰ ਜੇ ਪਤਾ ਹੋਵੇ ਤੇ ਆਖੇ, ਪੁੱਤ, ਇਹਨੂੰ ਭਾਈ ਮਣੀ ਸਿੰਘ ਕਹਿੰਦੇ ਨੇ, ਇਹਨੇ ਸਿੱਖੀ ਦੇ ਬਦਲੇ ਬੰਦ ਬੰਦ ਤੇ ਕਟਵਾ ਲਿਆ, ਪਰ ਜ਼ਾਲਮ ਦੇ ਅੱਗੇ ਡੋਲਿਆ ਨਹੀਂ। ਮਾਂ, ਆ ਇਹਦੇ ਸੀਸ ਤੋਂ ਖੋਪਰੀ ਲਾਹੀ ਏ, ਖੂਨ ਨਾਲ ਲੱਥ ਪੱਥ ਹੈ, ਕੌਣ ਏ? ਤੇ ਮਾਂ ਫਖਰ ਨਾਲ ਆਖੇ, ਪੁੱਤ, ਇਹ ਭਾਈ ਤਾਰੂ ਸਿੰਘ ਹੈ, ਇਹਨੇ ਸਿੱਖੀ ਦੇ ਬਦਲੇ ਆਪਣਾ ਖੋਪਰ ਉਤਾਰ ਲਿਆ। ਤੇ ਜੇ ਭੈਣ ਆਪ ਹੀ ਬਿਊਟੀ ਪਾਰਲਰ ਤੋਂ ਤਾਜ਼ਾ ਤਾਜ਼ਾ ਹੋ ਕੇ ਆਈ ਹੋਵੇਗੀ ਤੇ ਪੁੱਤ ਨੂੰ ਕਿਵੇਂ ਦੱਸੇਗੀ ਕਿ ਇਹਨੇ ਸਿੱਖੀ ਬਦਲੇ ਆਪਣਾ ਖੋਪਰ ਉਤਾਰ ਲਿਆ? ਯਤਨ ਕਰੋ ਕਿ ਅਸੀਂ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਜਾਈਏ, ਗੁਰੂ ਸਾਨੂੰ ਬਖਸ਼ ਲਵੇ। ਜੋ ਕੁਝ ਸਾਨੂੰ ਮਹਾਰਾਜ ਨੇ ਕਰਨ ਵਾਸਤੇ ਇਸ ਧਰਤੀ ਉੱਤੇ ਭੇਜਿਆ ਹੈ, ਅਸੀਂ ਉਹ ਕਰ ਲਈਏ। ਰਹੋ ਵਿਚਾਰ। ਅਕਾਲੀ ਜੀ ਨੇ ਆਖਿਆ, ਰਣਜੀਤ ਸਿਆਂ, ਤੈਨੂੰ ਸਵੇਰੇ ਮੈਂ ਦੱਸਾਂਗਾ ਮੈਂ ਕੀ ਹਾਂ। ਅੰਮ੍ਰਿਤ ਵੇਲੇ ਮਰਦ ਨੇ ਤਿੰਨ ਹੁਕਮਨਾਮੇ ਜਾਰੀ ਕੀਤੇ। ਇੱਕ ਆਖਿਆ, ਰਣਜੀਤ ਸਿੰਘ ਮਨਮਤੀਆ ਏ, ਇਹਨੂੰ ਕੋਈ ਫਤਿਹ ਨਾ ਬੁਲਾਵੇ। ਦੂਸਰਾ ਹੁਕਮਨਾਮਾ ਜਾਰੀ ਹੋਇਆ, ਖਜ਼ਾਨੇ ਚੋਂ ਮਾਇਆ ਆਉਂਦੀ ਏ, ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਏ, ਐਸੇ ਮਨਮਤੀਏ ਦੀ ਦੇਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਹੀਂ ਹੋਵੇਗੀ। ਤੀਸਰਾ ਹੁਕਮਨਾਮਾ ਜਾਰੀ ਹੋਇਆ, ਰਣਜੀਤ ਸਿੰਘ ਦਾ ਰਾਜ ਚੜ੍ਹਦੀਆਂ ਕਲਾ ਵਿੱਚ ਰਵੇ, ਅਰਦਾਸ ਸੱਚਖੰਡ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਹੁੰਦੀ ਏ। ਇਹ ਕਰਦਾ ਏ ਮਨਮਤ, ਅੱਜ ਤੋਂ ਬਾਅਦ ਵਿੱਚ ਇਹਦੀ ਅਰਦਾਸ ਨਹੀਂ ਕੀਤੀ ਜਾਵੇਗੀ, ਐਸੇ ਮਨਮਤੀਏ ਦਾ ਰਾਜ ਸਾਨੂੰ ਨਹੀਂ ਚਾਹੀਦਾ। ਕਹਿੰਦੇ ਨੇ ਅੰਮ੍ਰਿਤ ਵੇਲਾ ਆਇਆ, ਮਹਾਰਾਜਾ ਰਣਜੀਤ ਸਿੰਘ ਉੱਠੇ, ਬਾਡੀਗਾਰਡਾਂ ਨੇ ਫਤਿਹ ਨਾ ਬੁਲਾਈ, ਮੱਥੇ ਤੇ ਵੱਟ ਪਾ ਕੇ ਇਹਨੇ ਆਖਿਆ, ਉਹ ਅੱਜ ਫਤਿਹ ਨਹੀਂ ਬੁਲਾਈ? ਇਹਨਾਂ ਆਖਿਆ, ਜੀ ਤੁਹਾਨੂੰ ਨਹੀਂ ਪਤਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਏ, ਤੁਸੀਂ ਮਨਮਤੀਏ ਜੇ, ਤੁਹਾਨੂੰ ਕੋਈ ਫਤਿਹ ਨਾ ਬੁਲਾਏ। ਅਜੇ ਉਹਦੀ ਗੱਲ ਨਾ ਪੂਰੀ ਹੋਈ, ਲਿਆਣ ਕੇ ਵਗਾ ਕੇ ਮਾਇਆ ਵਾਲੀ ਥੈਲੀ ਰਣਜੀਤ ਸਿੰਘ ਦੇ ਪੈਰਾਂ ਵਿੱਚ ਮਾਰੀ ਇੱਕ ਸਿਪਾਹੀ ਨੇ। ਕਹਿੰਦਾ, ਓਏ ਕੀ? ਕਹਿੰਦਾ, ਜੀ ਤੁਸੀਂ ਫਤਿਹ ਭਾਲਦੇ ਜੇ, ਅੱਜ ਤੁਹਾਡੀ ਕੜਾਹ ਪ੍ਰਸ਼ਾਦ ਦੀ ਦੇਗ ਵੀ ਗੁਰੂ ਰਾਮਦਾਸ ਦੇ ਘਰ ਪ੍ਰਵਾਨ ਨਹੀਂ ਜੀ ਹੋਈ। ਉਧਰੋਂ ਤੀਸਰਾ ਆਇਆ, ਇਹਨੇ ਆਖਿਆ, ਮਹਾਰਾਜਾ ਜੀਓ, ਅੱਜ ਤੁਹਾਡੇ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਹੀਂ ਜੀ ਹੋਈ। ਮਰਦ ਦਾ ਮੱਥਾ ਠਣਕਿਆ, ਸੁਨੇਹਾ ਨਹੀਂ ਉਡੀਕਿਆ ਅਕਾਲ ਤਖਤ ਸਾਹਿਬ ਤੋਂ ਸੁਨੇਹਾ ਆਊਗਾ, ਫੇਰ ਜਾ ਕੇ ਮੈਂ ਉੱਥੇ ਪਹੁੰਚਾਂਗਾ। ਮਰਦ ਘੋੜੇ ਤੇ ਸਵਾਰ ਹੋਇਆ, ਲਾਹੌਰ ਦੀ ਧਰਤੀ ਉੱਤੋਂ ਤੁਰਿਆ ਤੇ ਉਸੇ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਉੱਤੇ ਪਹੁੰਚ ਗਿਆ। ਆਉਂਦਿਆਂ ਸਾਰ ਸਰੋਵਰ ਚੋਂ ਇਸ਼ਨਾਨ ਕੀਤਾ, ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲੋਂ ਗਲ ਵਿੱਚ ਪੱਲਾ ਪਾ ਕੇ ਮਾਫੀ ਮੰਗੀ। ਆਣ ਕੇ ਮਿਲਿਆ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਫਤਿਹ ਬੁਲਾ ਕੇ ਕਹਿੰਦਾ, ਸਿੰਘ ਸਾਹਿਬ, ਜੇ ਮੇਰੇ ਕੋਲੋਂ ਗਲਤੀ ਹੋ ਗਈ ਸੀ, ਤੁਸੀਂ ਮਾਫ ਕਰ ਦਿੰਦੇ। ਕਹਿੰਦੇ, ਪੁੱਤ, ਲੱਗ ਗਿਆ ਪਤਾ ਮੇਰੀ ਤਾਕਤ ਦਾ, ਕੱਲ੍ਹ ਤੇ ਭਾਈ ਜੀ ਕਹਿਣਾ ਸਾਂ। ਇਹਨੇ ਆਖਿਆ, ਮੈਨੂੰ ਮਾਫ ਕਰ ਦਿਓ। ਅਕਾਲੀ ਜੀ ਨੇ ਆਖਿਆ, ਰਣਜੀਤ ਸਿਆਂ, ਉਦੋਂ ਮਾਫੀ ਮੰਗ ਲੈਂਦਾ, ਮੈਂ ਮਾਫ ਕਰ ਦਿੰਦਾ। ਉਦੋਂ ਗੱਲ ਤੇਰੇ ਵਿੱਚ ਸੀ, ਮੇਰੇ ਵਿੱਚ ਸੀ। ਅੱਜ ਗੱਲ ਚਲੀ ਗਈ ਏ ਸੰਗਤ ਵਿੱਚ, ਮੈਸੇਜ ਪਹੁੰਚ ਗਿਆ ਸੰਗਤ ਵਿੱਚ। ਹੁਣ ਮੇਰੇ ਪਾਲੇ ਗੱਲ ਨਹੀਂ ਰਹੀ। ਹੁਣ ਜੋ ਫੈਸਲਾ ਕਰੇਗੀ ਸੰਗਤ ਕਰੇਗੀ। ਜੇ ਮੰਨਣ ਵਾਸਤੇ ਤਿਆਰ ਆ ਤੇ ਮੈਂ ਸੰਗਤ ਇਕੱਤਰ ਕਰ ਲੈਣਾ ਏ। ਇਹਨੇ ਸਿਰ ਝੁਕਾ ਕੇ ਆਖਿਆ, ਅਕਾਲੀ ਜੀ, ਮੈਨੂੰ ਪੰਥ ਦਾ ਹਰ ਫੈਸਲਾ ਖਿੜੇ ਮੱਥੇ ਮਨਜ਼ੂਰ ਹੈ। ਜਿਹੜੀ ਸਜ਼ਾ ਮੈਨੂੰ ਪੰਥ ਲਾਵੇਗਾ, ਮੈਂ ਉਹੀ ਭੁਗਤਾਂਗਾ। ਕਹਿੰਦੇ ਨੇ ਪੰਥ ਨੇ ਫੈਸਲਾ ਕੀਤਾ, ਐਸੇ ਮਨਮਤੀਏ ਦਾ ਕੁੜਤਾ ਉਤਾਰ ਕੇ ਤੇ ਪਿੰਡੇ ਉੱਤੇ ਕੋਰੜੇ ਮਾਰੇ ਜਾਣ। ਉਤਾਰਨ ਦਾ ਅਜੇ ਆਖਿਆ ਸੀ, ਮਰਦ ਨੇ ਆਪੇ ਹੀ ਆਪਣਾ ਚੋਲਾ ਤਾਂਹ ਚੁੱਕ ਲਿਆ। ਅਕਾਲ ਤਖਤ ਦੇ ਸਾਹਮਣੇ ਜਿਹੜਾ ਈਮਲੀ ਦਾ ਦਰਖਤ ਹੈ, ਉਹਦੇ ਕੋਲ ਜਾ ਕੇ ਖਲੋ ਗਿਆ। ਕਹਿੰਦਾ, ਮਾਰੋ ਮੇਰੇ ਕੋਰੜੇ। ਅਕਾਲੀ ਜੀ, ਕੀ ਹੁਕਮ ਹੈ? ਅਕਾਲੀ ਜੀ ਨੇ ਆਖਿਆ, ਜਦੋਂ ਕਹਿ ਦਿੱਤਾ ਤੇ ਏਡੇ ਵੱਡੇ ਬੰਦੇ ਦੀ ਕਹਿਣ ਦੀ ਗੱਲ ਆ, ਸਮਝ ਲਓ ਵੱਜ ਗਏ। ਇੱਕ ਦਿਨ ਇਹ ਇਤਿਹਾਸ ਗਾਇਨ ਕਰਦਾ ਕਰਦਿਆਂ ਮੈਂ ਟੌਪਿਕ ਛੱਡ ਗਿਆ। ਵਿੱਚੋਂ ਇੱਕ ਭਾਈ ਸਾਹਿਬ ਉੱਠ ਕੇ ਕਹਿੰਦੇ, ਗਿਆਨੀ ਜੀ, ਇੰਨਾ ਤੇ ਦੱਸ ਦਿਓ ਕੋਰੜੇ ਵੱਜੇ ਕਿੰਨੇ ਸਨ? ਮੈਂ ਕਿਹਾ, ਅਜੇ ਸੁਣਦੇ ਆ, ਕੰਨਾਂ ਵਾਲਿਆਂ ਅਗਾੜੀ ਰੋਣ ਡਏ ਆ, ਕਿਤੇ ਬੋਲਿਆਂ ਅਗਾੜੀ ਨਹੀਂ। ਕਹਿੰਦੇ ਨੇ ਇੱਕ ਵਾਰ ਵਿਦੇਸ਼ ਦੀ ਧਰਤੀ ਉੱਤੇ ਮਾਨ ਸਿੰਘ ਜੀ ਝੌਰ ਬੋਲ ਰਹੇ ਸਨ। ਉਹਨਾਂ ਨੇ ਕੁਰਾਨ ਦੀ ਆਇਤ ਪੜ੍ਹ ਦਿੱਤੀ ਗਲਤ। ਰੋਮੀ ਟੋਪੀ ਪਾ ਕੇ ਉੱਥੇ ਮੁਸਲਮਾਨ ਬੈਠਾ, ਉਹਨੇ ਉੱਠ ਕੇ ਆਖਿਆ, ਗਲਤ ਮਤ ਬਕੋ। ਕਹਿੰਦੇ ਉਹ ਫਿਰ ਥੱਲੇ ਬੈਠ ਗਿਆ ਗੱਲ ਕਹਿ ਕੇ, ਤੇ ਉਹਨਾਂ ਨੇ ਫਿਰ ਉਹੀ ਆਇਤ ਸਹੀ ਪੜ੍ਹ ਦਿੱਤੀ। ਉਹ ਫਿਰ ਉੱਠ ਕੇ ਖੜ੍ਹਾ ਹੋ ਗਿਆ, ਕਹਿੰਦਾ, ਪਹਿਲੇ ਗਲਤ ਕਿਉਂ, ਅਬ ਸਹੀ ਕਿਉਂ? ਕਹਿੰਦੇ ਝੌਰ ਸਾਹਿਬ ਕਹਿੰਦੇ, ਮੈਂ ਵੇਖਣਾ ਚਾਹੁੰਦਾ ਸਾਂ, ਮੈਂ ਕੰਨਾਂ ਵਾਲਿਆਂ ਅਗਾੜੀ ਰੋਣ ਡਿਆ ਕਿ ਮੈਂ ਬੋਲਿਆਂ ਅਗਾੜੀ ਰੋਣ ਡਿਆ, ਮੇਰੀ ਗੱਲ ਕੋਈ ਸੁਣਦਾ ਵੀ ਹੈ? ਇੱਥੇ ਕੋਈ ਵੀ ਬੈਠੇ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਗਲਤ ਹੈ ਕਿ ਠੀਕ ਹੈ? ਕਹਿੰਦੇ ਮੈਂ ਚੁੰਬਣ ਵਾਸਤੇ, ਲੱਭਣ ਵਾਸਤੇ ਕਹਿ ਰਿਹਾ ਸਾਂ। ਤੇ ਅਫਸੋਸ ਦੀ ਗੱਲ ਹੈ, ਅੱਜ ਜੋ ਸਾਡੇ ਸਾਹਮਣੇ ਪਰੋਸਿਆ ਜਾਂਦਾ, ਅਸੀਂ ਉਹਨੂੰ ਫੜ ਕੇ ਹੰਢਾਉਣਾ ਚਾਲੂ ਕਰ ਦਿੰਦੇ ਹਾਂ। ਲੋੜ ਹੈ ਸਾਨੂੰ ਕੱਲੇ ਕੱਲੇ ਨੂੰ ਪ੍ਰਚਾਰਕ ਬਣਨਾ ਪਵੇਗਾ, ਆਪ ਇਤਿਹਾਸ ਪੜ੍ਹਨੇ ਪੈਣਗੇ, ਆਪ ਉਹਨਾਂ ਨੂੰ ਵਾਚਣਾ ਪਵੇਗਾ, ਆਪ ਇਸ ਸਿੱਖੀ ਨੂੰ ਅਪਣਾਉਣਾ ਪਵੇਗਾ। ਰਹੋ ਵਿਚਾਰ, ਅਕਾਲੀ ਜੀ ਦੇ ਕੋਲੋਂ ਮੰਗੀ ਮਾਫੀ, ਪੰਥ ਦੇ ਕੋਲੋਂ ਮੰਗੀ ਮਾਫੀ। ਤੇ ਕਹਿੰਦੇ ਨੇ ਲਾਹੌਰ ਦੀ ਧਰਤੀ ਉੱਤੇ ਇੱਕ ਵਾਰ ਕਾਲ ਪੈ ਗਿਆ, ਕਾਲ। ਮਹਾਰਾਜਾ ਰਣਜੀਤ ਸਿੰਘ ਖਬਰ ਸੁਰਤ ਲੈਣ ਵਾਸਤੇ ਭੇਸ ਵਟਾ ਕੇ ਗਏ। ਉਹਨਾਂ ਸਮਿਆਂ ਵਿੱਚ ਸੜਕਾਂ ਵਾਲੇ ਬੰਨੇ ਬਾਰੀਆਂ ਰੱਖੀਆਂ ਹੁੰਦੀਆਂ ਸੀ।
ਮਹਾਰਾਜਾ ਰਣਜੀਤ ਸਿੰਘ ਕੱਲੇ ਕੱਲੇ ਘਰ ਦੇ ਨਾਲ ਕੰਨ ਲਾ ਕੇ ਸੁਣਦਾ ਗਿਆ, ਸੁਣਦਾ ਗਿਆ। ਲੋਕ ਤੰਗ ਨੇ, ਘਰ ਵਿੱਚ ਖਾਣ ਵਾਸਤੇ ਆਟਾ ਵੀ ਨਹੀਂ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸਵੇਰੇ ਢੰਡੋਰਾ ਦੇ ਦਿੱਤਾ, ਜਿੰਨਾ ਅਨਾਜ ਕੋਈ ਉਠਾ ਕੇ ਲਿਜਾ ਸਕਦਾ ਏ, ਲੈ ਜਾਵੇ। ਅਨਾਜ ਵਾਲੇ ਖਜ਼ਾਨੇ ਦੇ ਬੂਹੇ ਖੋਲ੍ਹ ਦਿੱਤੇ। ਤਮਾਮ ਲੋਕ ਆ ਗਏ, ਜਿੰਨੇ ਦਾਣੇ ਕਿਸੇ ਕੋਲੋਂ ਚੁੱਕੇ ਜਾਂਦੇ ਸਨ, ਚੁੱਕ ਕੇ ਖੜੇ। ਇਹਨਾਂ ਵਿੱਚੋਂ ਇੱਕ ਬੁੱਢਾ ਮੋਚੀ, ਇੱਕ ਉਹਦੇ ਨਾਲ ਨਿੱਕਾ ਜਿਹਾ ਪੋਤਰਾ ਆਇਆ। ਇਹਨਾਂ ਨੇ ਪੰਡ ਪਾ ਲਈ ਭਾਰੀ। ਹੁਣ ਪੋਤਰੇ ਦੇ ਕੋਲੋਂ ਚੁਕਾਈ ਨਾ ਜਾਵੇ ਤੇ ਬਾਪੂ ਦੇ ਕੋਲੋਂ ਚੁੱਕੀ ਨਾ ਜਾਵੇ। ਦੂਰ ਭੇਸ ਵਟਾ ਕੇ ਖਲੋਤਾ ਸੀ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਨੇੜੇ ਆਣ ਕੇ ਕਹਿੰਦਾ, "ਬਾਪੂ, ਘੱਟ ਕਰ ਲਾ ਦਾਣੇ, ਜਿੰਨੇ ਕੁ ਚੁੱਕੇ ਜਾਂਦੇ ਓਨੇ ਹੀ ਲੈ ਜਾ।" ਬਜ਼ੁਰਗ ਨੇ ਆਖਿਆ, "ਨੌਜਵਾਨਾ, ਪਤਾ ਮੈਨੂੰ ਵੀ, ਪੰਡ ਭਾਰੀ ਏ, ਮਸਾਂ ਮਸਾਂ ਬਾਦਸ਼ਾਹ ਦਿਆਲ ਹੋਇਆ ਏ, ਨਾ ਮੇਰੇ ਘਰ ਵਿੱਚ ਕੋਈ ਕਮਾਈ ਦਾ ਸਾਧਨ ਏ, ਪੁੱਤ ਕੁਦਰਤ ਨੇ ਮੇਰੇ ਕੋਲੋਂ ਖੋਹ ਲਿਆ, ਦਾਦਾ ਤੇ ਪੋਤਰਾ ਔਖੀ ਜ਼ਿੰਦਗੀ ਬਤੀਤ ਕਰ ਰਹੇ ਆਂ। ਅੱਜ ਦਾਣੇ ਮਿਲੇ ਸੁੱਖ ਨਾਲ।" ਆਖਿਆ, "ਚਵਾਂ ਡੰਗਾਂ ਦੇ ਲੈ ਜਾਵਾਂ ਘਰ, ਚਾਰ ਦਿਨ ਸੁੱਖ ਦੇ ਲੰਘ ਜਾਣਗੇ।" ਕਹਿੰਦੇ ਮਰਦ ਦੇ ਮਨ ਵਿੱਚ ਤਰਸ ਆਇਆ, ਗੋਡਾ ਮਾਰ ਕੇ ਚਿੱਲੀ ਵਰਗੀ ਪੰਡ ਮਰਦ ਨੇ ਕੱਲੇ ਨੇ ਆਪਣੇ ਸਿਰ ਉੱਤੇ ਚੁੱਕ ਲਈ। ਉਹ ਪਾਂਡੀ ਜਾਂਦਾ ਏ, ਕਿਆ ਸੋਹਣਾ ਲੱਗਦਾ ਏ, ਪਾਂਡੀ ਦੇ ਪਿੰਡੇ ਚੋਂ ਪਿਆ ਮੁੜਕਾ ਵਗਦਾ ਏ। ਕਹਿੰਦੇ ਪੰਡ ਦਾਣਿਆਂ ਦੀ ਭਾਰੀ ਸੀ। ਤੁਰਿਆ ਜਾਂਦਾ ਏ ਮਰਦ ਪੰਡ ਦੇ ਥੱਲੇ, ਮੁੜਕੇ ਨਾਲ ਚੋਲਾ ਭਿੱਜ ਗਿਆ। ਅੱਗੇ ਅੱਗੇ ਬਜ਼ੁਰਗ ਮੋਚੀ ਤੇ ਉਹਦਾ ਪੋਤਰਾ ਤੁਰਿਆ ਜਾਂਦਾ ਏ। ਮੋਚੀ ਦੇ ਘਰ ਵਿੱਚ ਦਾਖਲ ਹੋਏ, ਪੰਡ ਸਿਰ ਤੋਂ ਸੁੱਟ ਦਿੱਤੀ। ਮਹਾਰਾਜਾ ਰਣਜੀਤ ਸਿੰਘ ਜੀ ਦਰਵਾਜ਼ੇ ਵੱਲ ਨੂੰ ਹੋ ਕੇ ਤੁਰਨ ਲੱਗੇ। ਮੋਚੀ ਨੇ ਆਖਿਆ, "ਨੌਜਵਾਨਾ, ਜਾਂਦਾ ਜਾਂਦਾ ਨਾਂ ਤੇ ਦੱਸ ਜਾ, ਕਬਰਾਂ ਵਿੱਚ ਪੈ ਕੇ ਵੀ ਤੇਰੇ ਇਸ ਪਰਉਪਕਾਰ ਦਾ ਗੁਣ ਗਾਵਾਂਗਾ, ਅਹਿਸਾਨ ਨੂੰ ਭੁੱਲਾਂਗਾ ਨਹੀਂ। ਤੇ ਇੱਥੇ ਅਸੀਂ ਕਲਗੀਧਰ ਦੇ ਅਹਿਸਾਨ ਭੁੱਲ ਗਏ, ਜਿਹਨੇ ਆਪਣਾ ਪਰਿਵਾਰ ਸਾਡੇ ਉੱਤੋਂ ਵਾਰ ਦਿੱਤਾ। ਅਸੀਂ ਤੇ ਉਹਨੂੰ ਨਹੀਂ ਯਾਦ ਕਰ ਸਕੇ।" ਤੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਮਰਾਸਾ ਚਾਦਰ ਦਾ ਕੀਤਾ ਸੀ, ਇੱਕ ਇੱਕ ਲੜ ਕਰਕੇ ਉਹਦਾ ਖੋਲ੍ਹਣਾ ਆਰੰਭ ਕਰ ਦਿੱਤਾ। ਇਹਨੇ ਆਖਿਆ, "ਬਾਬਾ, ਨਾਂ ਹੈ ਰਣਜੀਤ ਮੇਰਾ, ਨੇਕੀ ਹੈ ਕਾਰ ਮੇਰੀ।" ਇਹਨੇ ਆਖਿਆ, "ਮੇਰਾ ਨਾਮ ਮਹਾਰਾਜਾ ਰਣਜੀਤ ਸਿੰਘ ਹੈ, ਨੇਕੀਆਂ ਕਮਾਉਣਾ ਮੇਰੀ ਕਾਰ ਹੈ, ਮੇਰਾ ਧਰਮ ਹੈ, ਪਰ ਦੁਨੀਆ ਦੇ ਲੋਕ ਮੈਨੂੰ ਪੰਜਾਬੀਆਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਕਹਿ ਕੇ ਪੁਕਾਰਦੇ ਨੇ।" ਬਾਪੂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਹੋਵੇ ਪੰਜਾਬ ਦਾ ਬਾਦਸ਼ਾਹ, ਮੈਂ ਉਹਦੇ ਸਿਰ ਤੇ ਦਾਣਿਆਂ ਦੀ ਪੰਡ ਚੁਕਾ ਕੇ ਲੈ ਆਇਆ। ਕਹਿੰਦੇ ਨੇ ਜਦੋਂ ਆਖਰੀ ਲੜ ਲਾਹਿਆ ਤੇ ਕਲਗੀ ਦਾਣਿਆਂ ਦੇ ਪੰਡ ਦੇ ਭਾਰ ਨਾਲ ਫਿਸ ਗਈ। ਇਹਨੇ ਆਖਿਆ, "ਮਹਾਰਾਜਾ ਜੀਓ, ਅਵਗਿਆ ਹੋ ਗਈ, ਗਲਤੀ ਹੋ ਗਈ, ਭੁੱਲ ਹੋ ਗਈ, ਮਾਫ ਕਰ ਦੇਵੋ। ਇਸ ਦਾਣਿਆਂ ਦੀ ਪੰਡ ਨਾਲ ਤੁਹਾਡੀ ਕਲਗੀ ਫਿਸ ਗਈ।" ਤੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਜਵਾਬ ਦਿੱਤਾ ਨਾ ਸਾਧ ਸੰਗਤ ਜੀ, ਇਹਨੇ ਆਖਿਆ, "ਬਜ਼ੁਰਗਾ, ਇਹ ਕਲਗੀਆਂ ਦੇਣ ਵਾਲੀ ਜਨਤਾ, ਜਨਤਾ ਜਿਉਂਦੀ ਰਵੇਗੀ, ਕਲਗੀਆਂ ਹੋਰ ਆ ਜਾਣਗੀਆਂ। ਜੇ ਜਨਤਾ ਹੀ ਨਾ ਰਹੀ ਤੇ ਇਹਨਾਂ ਕਲਗੀਆਂ ਦਾ ਕੀ ਕਰਨਾ?
ਤੇ ਹੁਣ ਵਾਲੇ ਕਹਿੰਦੇ ਆ, ਜਨਤਾ ਜਾਂਦੀ ਤੇ ਜਾਵੇ ਢੱਠੇ ਖੂਹ 'ਚ, ਪੈਰ ਥੱਲੇ ਬਟੇਰਾ ਆਇਆ, ਹੁਣ 5 ਸਾਲ ਲੁੱਟ ਲੋ ਬੁੱਲੇ, ਮੁੜ ਕੇ ਨਾ ਇਹੋ ਜਿਹੀਆਂ ਕੋਠੀਆਂ ਲੱਭਣੀਆਂ ਤੇ ਨਾ ਇਹੋ ਜਿਹੀਆਂ ਗੱਡੀਆਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਫਿਰ ਗਿਣ ਗਿਣ ਕੇ ਹਿਸਾਬ ਲੈਣਾ ਏ। ਇਹ ਅਸਮਾਨ ਤੇ ਚੜ੍ਹਨਾ ਵੀ ਜਾਣਦੇ ਨੇ ਤੇ ਉੱਤੇ ਚੜ੍ਹ ਕੇ ਥੱਲੇ ਪੌੜੀ ਵੀ ਖਿੱਚ ਲੈਂਦੇ ਆ। ਤੇ ਜਦੋਂ ਧਰਤੀ ਉੱਤੇ ਪਟਕ ਕਰਕੇ ਡਿੱਗਦਾ ਨਾ, ਫੇਰ ਹੋਸ਼ ਟਿਕਾਣੇ ਆਉਂਦੀ ਏ ਕਿ ਮੈਂ ਕੀਤਾ ਕੀ। ਮਹਾਰਾਜਾ ਰਣਜੀਤ ਸਿੰਘ ਨੇ ਅਨਾਜ ਵਾਲੇ ਦਰਵਾਜ਼ੇ ਖੋਲ੍ਹ ਦਿੱਤੇ। ਮਹਾਰਾਜਾ ਰਣਜੀਤ ਸਿੰਘ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ